ਕਿੰਨੇ ਦਿਨ ਲੱਗ ਜਾਂਦੇ ਆ ਬਈ ਆਹ ਕਰਨੀ ਤੇ?
ਯਾਰ, 2-3 ਘੰਟੇ ਤਿਆਰ ਕਰ।
2-3 ਘੰਟੇ ਚ ਤਿਆਰ ਹੋ ਜਾਂਦੀ ਆ। ਚੋਮੋ ਵਾਲਿਆਂ ਦਾ ਪੱਕੀ ਗੱਲ ਆ।
ਲਾ ਯਾਰ ਬਾਈ, ਬਾਵਲੇ ਦੀ ਬੱਕਰੀ ਆ।
ਬਾਵਲੇ ਦੀ ਆ?
ਹਾਂ, ਬਾਵਲੇ ਦੀ। ਚੱਲ।
ਲੈ ਵੀ ਆ, ਇਹ ਰਿਜ਼ਲਟ ਆ।
ਇਹ ਰਿਜ਼ਲਟ ਆ ਬਾਈ, ਆਹ ਬੱਕਰਾ।
ਵੱਡੇ ਦਾ ਰਿਜ਼ਲਟ ਆ ਬਾਈ, ਜਿਹਦਾ ਕੱਦ ਛੋਟਾ, ਉਮਰ 'ਚ ਵੱਡਾ ਹੋਵੇ, ਉਹਦਾ ਰਿਜ਼ਲਟ ਆ ਇਹ।
ਹਾਂ, ਰਿਜ਼ਲਟ ਆ ਬੱਕਰੀ।
ਅੱਛਾ, ਡੱਬੀ ਵੀ ਕੱਢ ਦਿੰਦਾ ਹੈ?
ਡੱਬੀ ਵੀ ਕੱਢ ਦਿੰਦਾ,
ਸ਼ੇਰੀ ਵੀ ਕੱਢਦਾ।
ਸ਼ੇਰੀ ਆ, ਲੋਹੀ ਸ਼ੇਰੀ ਖੜੀ ਆ।
ਲੰਮੇ ਕੰਨਾਂ ਵਾਲੀ।
ਤੇ ਆ ਲੋਹੀਆਂ ਪੱਠਾਂ ਸੇ ਉਹਦੀਆਂ ਨੇ ਹੈ?
ਹਾਂ।
ਇਹ ਚੰਗੇ ਨੇ ਬਈ, ਰਿਜ਼ਲਟ ਚੰਗਾ ਪਾਉਂਦਾ ਯਾਰ।
ਸ਼ੇਰਾ ਵੀ
ਇਹ ਹਜੇ ਕਿੰਨੇ ਦੰਦ ਹੋ ਗਿਆ ਆਹ?
ਇਹ ਬੱਕਰੇ ਪੱਠਾਂ ਵਾਲੇ ਘਰ ਦੀਆਂ ਨੇ।
ਘਰ ਦੀਆਂ, ਆਹ ਦੇਖੋ ਬਾਈ, ਪੱਠਾਂ ਚੰਗੀਆਂ ਨੇ ਬਾਈ, ਬਾਈਆਂ ਦਾ ਬਰੀਡ ਹੈਗੀ।
ਜਿਹੜੇ ਆਪਣੇ ਸਿੰਗਰ ਆ ਨਾ ਸ਼ਮਸ਼ੇਰ ਚੀਨਾ ਜੀ, ਉਹ ਆਪਣੇ ਚੰਗੇ ਵਧੀਆ ਮਿੱਤਰ ਨੇ।
ਅੱਛਾ।
ਮੈਂ ਤੁਹਾਨੂੰ ਹੁਣ ਗਾਣਾ ਮੈਂ ਇੱਕ ਕਰਵਾ ਰਿਹਾ ਰਿਕਾਰਡ, ਵੈਸੇ ਮੈਂ ਗਾਉਣਾ ਨਹੀਂ ਚਾਹੁੰਦਾ, ਬਟ ਤੁਹਾਨੂੰ ਸੁਣਾ ਦਿੰਦਾ। ਹਾਏ ਕਰ ਲਈ ਸਰਚ ਕਦੇ ਗੂਗਲ ਤੇ ਜਾ ਕੇ, ਹੁੰਦੇ ਸੋਹਣੀਏ ਕੈਨੇਡਾ ਤੱਕ ਚਰਚੇ ਨੀ, ਜਿੰਨੇ ਤੇਰੇ ਸੂਟ ਬੱਲੀਏ ਨੀ, ਓਨੇ ਮਿੱਤਰਾਂ ਤੇ ਚੱਲਦੇ ਨੇ ਪਰਚੇ ਨੀ, ਜਿੰਨੇ ਤੇਰੇ ਸੂਟ ਬੱਲੀਏ। ਹਾਏ ਚਿੱਟੇ ਕੁੜਤੇ ਪਜਾਮੇ ਨਾਲ ਜੁੱਤੀ ਤਿੱਲੇਦਾਰ ਨੀ, ਜੇਠੂਕਿਆਂ ਵਾਲਾ ਪਾਲੀ ਯਾਰਾਂ ਦਾ ਹੈ ਯਾਰ ਨੀ।
ਬਾਈ ਇੰਦਗੜ੍ਹ ਪਹੁੰਚੇ ਹੋਏ ਸੀ ਆਪਾਂ ਬੱਕਰੀਆਂ ਦੇ ਮੇਲੇ ਤੇ, ਤੇ ਇੱਥੇ ਬਾਈ ਜੇਠੂਕਿਆਂ ਵਾਲੇ ਖੜੇ ਨੇ ਆਪਣੇ ਲਵੇ। ਨਾਲੇ ਤਾਂ ਇਹਨਾਂ ਦੀਆਂ ਬੱਕਰੀਆਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ। ਤੇ ਇੱਧਰ ਬਾਈ ਇੱਕ ਕਹਿੰਦਾ ਮੈਂ ਗੀਤ ਵੀ ਸੁਣਾਉਣਾ, ਤਾਂ ਆਪਾਂ ਵੀਡੀਓ ਦੇ ਵਿੱਚ ਗੀਤ ਸੁਣਦੇ ਆਂ ਪਹਿਲਾਂ, ਇਸ ਤੋਂ ਬਾਅਦ ਇਹਨਾਂ ਦੀਆਂ ਬੱਕਰੀਆਂ ਦਿਖਾਵਾਂਗੇ। ਬੱਕਰੀਆਂ ਵੀ ਚੰਗੀਆਂ ਨੇ। ਬਾਈ, ਕਿੰਨੀਆਂ ਕੁ ਬੱਕਰੀਆਂ ਨੇ ਆਪਣੇ ਲਵੇ?
ਆਪਣੇ ਲਵੇ ਹੈਗੀਆਂ ਵੀਰੇ 35-40 ਬੱਕਰੀਆਂ।
35-40?
ਹਾਂਜੀ।
ਲੈ ਬਾਈ, ਬੱਕਰੀਆਂ ਦਾ ਸ਼ੌਂਕ ਵੀ ਕਰਾਉਂਦੇ ਆ ਤੇ ਕੰਮਕਾਰ ਬਾਰੇ ਪੁੱਛਦੇ ਆ। ਤੇ ਪਹਿਲਾਂ ਬਾਈ ਤੋਂ ਗਾਣਾ ਸੁਣਦੇ ਆ ਆਪਾਂ। ਬਾਈ, ਗੀਤ ਸੁਣਾ ਯਾਰ ਪਹਿਲਾਂ।
ਸੁਣਾਉਣਾ ਵੀਰੇ। ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਾਲੀ ਜੇਠੂਕੇ। ਤੇ ਲਓ ਵੀਰੇ। ਹੋ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਹੋਏ ਆ ਗਈਆਂ ਕਲਾਸਮੇਟ ਮੇਰੀਆਂ। ਹਾਏ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਝੱਲ ਨਾ ਖਿਲਾਰਦੀਂ। ਹਾਏ ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ। ਹਾਏ ਕੱਲੀ ਦੇ ਭਾਵੇਂ ਗੋਲੀ ਮਾਰਦੀਂ। ਹਾਏ ਰੋਸਾ ਕਰਨਾ ਹੱਕ ਹੈ ਤੇਰਾ, ਹਾਏ ਪਰ ਚੰਗੀਆਂ ਨਹੀਂ ਲੜਾਈਆਂ ਵੇ। ਹਾਏ ਕੁੜੀਆਂ ਦੇ ਵਿੱਚ ਗੱਲ ਉੱਡ ਜੂਗੀ, ਹਾਏ ਲੁਕ ਲੁਕ ਅੱਖੀਆਂ ਲਾਈਆਂ ਵੇ। ਹਾਏ ਮੁੱਖ ਸੋਹਣਿਆ ਗੁਲਾਬੀ ਫੁੱਲ ਵਰਗਾ, ਹਾਏ ਸੋਹਣਿਆ ਗੁਲਾਬੀ ਫੁੱਲ ਵਰਗਾ। ਹਾਏ ਮੁੱਖ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਹਾੜਾ ਮੂੰਹ ਨਾ ਫਟਕਾਰਦੀਂ। ਹਾਏ ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ। ਹਾਏ ਕੱਲੀ ਦੇ ਭਾਵੇਂ ਗੋਲੀ ਮਾਰਦੀਂ। ਹਾਏ ਤੇਰੀ ਮੇਰੀ ਜੋੜੀ ਤੇ ਕੁਝ ਹਾਏ ਖਾਰ ਖਾਂਦੀਆਂ ਕੁੜੀਆਂ ਵੇ।
ਹਾਏ ਉੱਤੋਂ ਉੱਤੋਂ ਤਾਂ ਮਿੱਠੀਆਂ ਨੇ ਪਰ ਅੰਦਰੋਂ ਤਿੱਖੀਆਂ ਛੁਰੀਆਂ ਵੇ। ਹਾਏ ਦਿਲ ਤੋੜ ਕੇ ਤੂੰ ਮੇਰਾ ਕਿਤੇ ਬੇਦਲਾ, ਹਾਏ ਤੋੜ ਕੇ ਤੂੰ ਮੇਰਾ ਕਿਤੇ ਬੇਦਲਾ। ਹਾਏ ਦਿਲ ਤੋੜ ਕੇ ਤੂੰ ਮੇਰਾ ਕਿਤੇ ਬੇਦਲਾ ਵੇ, ਉਹਨਾਂ ਦਾ ਨਾ ਸੀਨਾ ਠਾਰ ਦੀਂ। ਹਾਏ ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। ਹਾਏ ਕੱਲੀ ਦੇ ਭਾਵੇਂ ਗੋਲੀ ਮਾਰ ਦੀਂ। Okay brother.
ਬਹੁਤ ਵਧੀਆ ਗਾਇਆ ਬਾਈ ਨੇ ਤੇ ਆਸੇ ਪਾਸੇ ਵੀ ਬਾਈ ਇਕੱਠ ਹੋ ਗਿਆ ਸੀਗਾ ਜਦੋਂ ਬਾਈ ਗਾਣਾ ਗਾਉਂਦਾ ਸੀ। ਤੇ ਬਾਈ ਇਹ ਸ਼ੌਂਕ ਕਿਵੇਂ ਆ ਗਾਣੇ ਦਾ?
ਇਹ ਬ੍ਰਦਰ ਜਿਹੜੇ ਆਪਣੇ ਸਿੰਗਰ ਆ ਨਾ ਸ਼ਮਸ਼ੇਰ ਚੀਨਾ ਜੀ, ਉਹ ਆਪਣੇ ਚੰਗੇ ਵਧੀਆ ਮਿੱਤਰ ਨੇ।
ਅੱਛਾ।
ਤੇ ਬਸ ਉਹਨਾਂ ਦੇ ਗਾਣੇ ਸੁਣਦੇ ਰਹਿੰਦੇ ਆ ਤੇ ਆਪ ਨੂੰ ਵੀ ਲਿਖਣ ਦਾ ਸ਼ੌਂਕ ਆ, ਗਾਉਣ ਦਾ ਵੀ ਆ, ਤੇ ਦੋ ਮੇਰੇ ਗੀਤ ਰਿਕਾਰਡ ਵੀ ਹੋ ਚੁੱਕੇ ਆ।
ਕਿਹੜੇ ਕਿਹੜੇ ਬਾਈ?
ਇੱਕ ਮੁੰਡਾ ਇੱਥੋਂ ਗਗਨ ਮੱਲਾ, ਉਹਨੇ ਗਾਇਆ ਮੇਰਾ ਗੀਤ। ਇੱਕ ਕੁੜੀ ਆ ਲੁਧਿਆਣੇ ਤੋਂ ਪ੍ਰੀਤੀ ਵਾਲੀਆ, ਉਹਨਾਂ ਨੇ ਮੇਰਾ ਗੀਤ ਗਾਇਆ।
ਗਾਣੇ ਦਾ ਨਾਂ ਕੀ ਆ?
ਇੱਕ ਗੀਤ ਦਾ ਨਾਂ ਹੈਗਾ ਜੀ ਚੰਨ ਤਾਰੇ, ਉਹ ਪ੍ਰੀਤੀ ਵਾਲੀਆ ਜੀ ਨੇ ਗਾਇਆ। ਤੇ ਇੱਕ ਮੁੰਡਾ ਗਗਨ ਮੱਲਾ, ਉਹ ਆਪਣੇ ਇਸੇ ਏਰੀਆ ਦਾ ਹੀ ਮੁੰਡਾ ਗਾ, ਉਹਨੇ ਗਾਇਆ ਸੀ ਯਾਰਾਂ ਦੇ ਯਾਰ।
ਯਾਰਾਂ ਦੇ ਯਾਰ। ਯਾਰਾਂ ਦੇ ਯਾਰ ਸੁਣਾ ਦੇ ਮਾੜਾ ਜਿਹਾ।
ਨਹੀਂ ਬ੍ਰਦਰ, ਉਹ ਮੇਰੇ ਹੁਣ ਪੂਰਾ ਚੇਤੇ ਨਹੀਂ, ਮੈਂ ਤੁਹਾਨੂੰ ਹੋਰ ਸੁਣਾ ਦਿੰਦਾ ਗਾ।
ਹੋਰ ਸੁਣਾ ਦੇ, ਜਿਹੜਾ ਤੇਰਾ ਲਿਖਿਆ ਹੋਇਆ ਬਾਈ ਉਹ ਸੁਣਾ।
ਮੈਂ ਤੁਹਾਨੂੰ ਹੁਣ ਗਾਣਾ ਮੈਂ ਇੱਕ ਕਰਵਾ ਰਿਹਾ ਰਿਕਾਰਡ, ਵੈਸੇ ਮੈਂ ਗਾਉਣਾ ਨਹੀਂ ਚਾਹੁੰਦਾ ਬਟ ਤੁਹਾਨੂੰ ਸੁਣਾ ਦਿੰਦਾ। ਜੇ ਤੂੰ ਸਿਰੇ ਦੀ ਰਕਾਨ ਮੈਂ ਵੀ ਅੱਤ ਦਾ ਸ਼ਿਕਾਰੀ, ਤੇਰੀ ਕੁੜੀਆਂ ਚ ਟੌਰ ਸਾਡੀ ਵੈਲੀਆਂ ਨਾਲ ਯਾਰੀ। ਹੈ ਜੇ ਤੂੰ ਸਿਰੇ ਦੀ ਰਕਾਨ ਮੈਂ ਵੀ ਅੱਤ ਦਾ ਸ਼ਿਕਾਰੀ, ਤੇਰੀ ਕੁੜੀਆਂ ਚ ਟੌਰ ਸਾਡੀ ਵੈਲੀਆਂ ਨਾਲ ਯਾਰੀ। ਹਾਏ ਕਰ ਲਈ ਸਰਚ ਕਦੇ ਗੂਗਲ ਤੇ ਜਾ ਕੇ, ਹੁੰਦੇ ਸੋਹਣੀਏ ਕੈਨੇਡਾ ਤੱਕ ਚਰਚੇ ਨੀ। ਜਿੰਨੇ ਤੇਰੇ ਸੂਟ ਬੱਲੀਏ ਨੀ, ਓਨੇ ਮਿੱਤਰਾਂ ਤੇ ਚੱਲਦੇ ਨੇ ਪਰਚੇ ਨੀ। ਜਿੰਨੇ ਤੇਰੇ ਸੂਟ ਬੱਲੀਏ। ਹੋਇਆ ਕੀ ਜੇ ਰਹਿਨੀ ਆ ਤੂੰ ਚੰਡੀਗੜ੍ਹ ਵਿੱਚ, ਸਾਡਾ ਸੋਹਣੀਏ ਬਠਿੰਡਾ ਕਿਹੜਾ ਘੱਟ ਨੀ। ਹਾਏ ਮੋਟਰ ਤੇ ਬਹਿ ਜਾਈਏ ਜਦੋਂ ਡੇਰਾ ਲਾ ਕੇ, ਫਿਰ ਪਾਈ ਦੀ ਰਕਾਨੇ ਪੂਰੀ ਤੱਕ ਨੀ। ਹਾਏ ਪੁੱਛਿਆ ਨੀ ਕਦੇ ਕੀਹਨੇ ਖਰਚੇ ਨੀ ਜਿੰਨੇ ਤੇਰੇ ਸੂਟ ਬੱਲੀਏ, ਨੀ ਓਨੇ ਮਿੱਤਰਾਂ ਤੇ ਚੱਲਦੇ ਨੇ ਪਰਚੇ ਨੀ ਜਿੰਨੇ ਤੇਰੇ ਸੂਟ ਬੱਲੀਏ। ਹਾਏ ਚਿੱਟੇ ਕੁੜਤੇ ਪਜਾਮੇ ਨਾਲ ਜੁੱਤੀ ਤਿੱਲੇਦਾਰ ਨੀ, ਜੇਠੂਕਿਆਂ ਵਾਲਾ ਪਾਲੀ ਯਾਰਾਂ ਦਾ ਹੈ ਯਾਰ ਨੀ। ਹਾਏ ਚਿੱਟੇ ਕੁੜਤੇ ਪਜਾਮੇ ਨਾਲ ਜੁੱਤੀ ਤਿੱਲੇਦਾਰ ਨੀ, ਜੇਠੂਕਿਆਂ ਵਾਲਾ ਪਾਲੀ ਯਾਰਾਂ ਦਾ ਹੈ ਯਾਰ ਨੀ। ਹਾਏ ਜਦੋਂ ਮੁੱਛ ਜਿਹੀ ਚੜ੍ਹਾਵੇ ਕਿਹੜਾ ਆਉਂਦਾ ਸਾਲਾ ਆਵੇ, ਸਾਡੀ ਤੀਜੇ ਦਿਨ ਹੋ ਡਾਂਗ ਨਿੱਤ ਖੜਕੇ ਨੀ। ਜਿੰਨੇ ਤੇਰੇ ਸੂਟ ਬੱਲੀਏ ਨੀ, ਓਨੇ ਮਿੱਤਰਾਂ ਤੇ ਚੱਲਦੇ ਨੇ ਪਰਚੇ ਨੀ। ਜਿੰਨੇ ਤੇਰੇ ਸੂਟ ਬੱਲੀਏ।
ਠੀਕ ਆ ਬਾਈ,
ਸਹੀ ਆ ਬਾਈ, ਬਹੁਤ ਵਧੀਆ ਗਾਣੇ ਲਿਖੇ ਨੇ ਬਾਈ ਨੇ ਤੇ ਇੱਕ ਦੋ ਗਾਣੇ ਰਿਕਾਰਡ ਵੀ ਹੋਏ ਨੇ।
ਓਕੇ ਜੀ, ਠੀਕ ਆ ਬ੍ਰਦਰ, ਸਤਿ ਸ਼੍ਰੀ ਅਕਾਲ।
ਤੇ ਬਾਈ ਬੱਕਰੀਆਂ ਚਾਰਦੇ ਹੋ ਕੋਈ ਹੋਰ ਕੰਮ?
ਨਹੀਂ ਬ੍ਰਦਰ, ਮੇਰੇ ਕੋਲ ਤਾਂ ਗੱਡੀ ਹੈ ਕੈਂਟਰ, ਤੇ ਮੈਂ ਤਾਂ ਬਾਈਆਂ ਨਾਲ ਗੱਡੀ ਲੈ ਕੇ ਆਏਗਾ।
ਅੱਛਾ, ਆ ਬਾਈਆਂ ਨਾਲ ਆਇਆ, ਪਿੰਡ ਇੱਕ ਹੀ ਆ ਜੇਠੂ ਕੇ ਹਨਾ।
ਹਾਂਜੀ, ਪਿੰਡ ਇੱਕ ਹੀ ਆ ਸਾਡਾ ਸਾਰਿਆਂ ਦਾ। ਹਾਂਜੀ, ਜੇਠੂ
ਤੇ ਬਾਈ ਹੁਣ ਬਾਈਆਂ ਦੀਆਂ ਬੱਕਰੀਆਂ ਵੀ ਦਿਖਾਉਂਦੇ ਆ। ਤੇ ਬਾਈ ਕਹਿੰਦਾ ਸੀ ਵੀ ਮੈਂ ਗਾਣਾ ਗਾਉਣਾ, ਤੇ ਗਾਣੇ ਬਾਈ ਬਹੁਤ ਵਧੀਆ ਲਿਖੇ ਨੇ ਯਾਰ, ਤੇ ਗਾਉਂਦਾ ਵੀ ਵਧੀਆ।
ਬ੍ਰਦਰ, ਬਹੁਤ ਬਹੁਤ ਲਿਖੇ ਪਏ ਨੇਗੇ
ਫਿਰ ਆਪ ਨਹੀਂ ਦੇਖਿਆ ਬਾਈ ਵੀ ਆਪ ਗਾਲਾਂ?
ਬ੍ਰਦਰ, ਬਸ ਘਰ ਦੀਆਂ ਕਬੀਲਦਾਰੀਆਂ ਨੇ ਇਜਾਜ਼ਤ ਹੀ ਨਹੀਂ ਦਿੱਤੀ ਯਾਰ।
ਅੱਛਾ।
ਠੀਕ ਆ, ਪਹਿਲਾਂ ਮੈਂ ਲਿਖਦਾ ਰਿਹਾ, ਬਸ ਹੁਣ ਵੀ ਸ਼ੌਂਕ ਰੱਖੀਦਾਗਾ, ਬਟ ਹੁਣ ਕਰਾਂਗੇ ਜ਼ਰੂਰ।
ਅੱਛਾ।
ਵਾਹਿਗੁਰੂ ਮਿਹਰ ਕਰੇ, ਬਾਬਾ ਜੀ ਆਏ ਆਂਗੇ ਦਰ ਤੇ, ਇਹੀ ਅਰਦਾਸ ਕਰੀਏ ਬਾਬੇ ਅੱਗੇ।
ਠੀਕ ਆ। ਨਾ ਹੈਗਾ ਪਾਲੀ ਹੈ ਨਾ ਬਈ?
ਪਾਲੀ ਜੇਠੂ ਕੇ।
ਪਾਲੀ ਜੇਠੂ ਕੇ।
ਹਾਂਜੀ ਹਾਂਜੀ ਹਾਂਜੀ, ਉਹ ਮੇਰੇ ਤਾਇਆ ਜੀ ਹੈਗੇ ਨੇ ਹੁਣ ਵੀ।
ਤੇ ਬਾਈ ਵਧੀਆ ਗੱਲਬਾਤ ਆ। ਤੇ ਹੁਣ ਬੱਕਰੀਆਂ ਦਿਖਾਈਏ ਬਾਈ, ਬੱਕਰੀਆਂ ਕਿਹੜੇ ਬਾਈ ਦੀਆਂ ਨੇ?
ਹਾਂਜੀ ਹਾਂਜੀ, ਆਓ ਵੀ ਬਈ, ਲਓ ਜੀ ਬ੍ਰਦਰ, ਲਓ।
ਛੋਟੀਆਂ ਨੇ। ਲਾ ਦੇਈ ਬਾਈ ਮਾਈਕ ਬਾਈ ਦੇ ਲਾਈ। ਲੈ ਵੀ ਆਹ ਬਾਈ ਦੀਆਂ ਬੱਕਰੀਆਂ ਦਿਖਾਉਂਦੇ ਬਾਈ ਤੁਹਾਨੂੰ। ਤੇ ਨਾਂ ਕੀ ਆ ਬਾਈ ਆਪਣਾ?
ਬੱਕਰੇ। ਮੇਰਾ ਨਾਮ ਬਾਈ ਬਸ਼ੀਰ ਖਾਂ ਗਾ, ਪਿੰਡ ਜੀ।
ਬਸ਼ੀਰ ਖਾਂ।
ਹਾਂ
ਠੀਕ ਆ, ਪਿੰਡ ਜੇਠੂ ਕੇ। ਤੇ ਬਾਈ ਬੱਕਰੀਆਂ ਕਿਵੇਂ ਖਾਨਦਾਨੀ ਚੱਲੀਆਂ ਆਉਂਦੀਆਂ ਨੇ ਤੁਹਾਡੀਆਂ ਪੁਰਾਣੀਆਂ?
ਹਾਂ ਬਾਈ, ਹਾਂ ਵੀਰੇ, ਸਾਡੇ ਤੀਜੀ ਪੀੜ੍ਹੀ 'ਚ ਮਾਲ ਸਾਡੇ।
ਤੀਜੀ ਪੀੜ੍ਹੀ ਚ ਆ?
ਹਾਂ ਹਾਂ, ਪਤਾ।
ਠੀਕ ਆ, ਦਾਦੇ ਪੜਦਾਦੇ ਚਾਰਦੇ ਹੈ। ਗਾਹਾਂ ਬਾਈ ਮੁੰਡਿਆਂ ਨੂੰ ਹੈਗਾ ਸ਼ੌਂਕ?
ਹਾਂ ਵੀਰੇ, ਹੈਗਾ।
ਅੱਛਾ, ਉਹ ਮਾਲ ਚਾਰਦੇ ਆ।
ਬੱਚੇ ਹੀ ਮਾਲ ਚਾਰਦੇ। ਹਾਂ, ਮਾਲ ਚਾਰਦੇ। ਮੁੰਡਾ ਇੱਕ 12 ਪੜ੍ਹ ਗਿਆ, ਇੱਕ ਮੁੰਡਾ 11ਵੀਂ ਪੜ੍ਹਦਾ।
ਅੱਛਾ,
ਮਾਲ ਦਾ ਬਹੁਤ ਜ਼ਿਆਦਾ ਸ਼ੌਂਕ ਆ।
ਨਾਲ ਕੰਮ ਕਰਾਉਂਦੇ ਆ।
ਹਾਂ, ਨਾਲ ਕੰਮ ਕਰਾਉਂਦਾ ਸਾਰਾ, ਘਰੇ ਮਾਲ ਪਸ਼ੂ ਹੀ ਸਾਂਭਦੇ ਆ ਵੀਰੇ, ਐਵੇਂ ਕਰੀ।
ਅੱਜ ਉਰੇ ਮੱਥਾ ਟਿਕਾਉਣ ਲੈ ਕੇ ਆਏ ਬੱਕਰੀਆਂ ਹੈਂ?
ਹਾਂ ਵੀਰੇ, ਸਾਨੂੰ ਸ਼ੌਂਕ ਆ ਇੱਥੇ ਹਰ ਸਾਲ ਬਾਬੇ ਦੇ ਆਉਣੇ ਆ, ਬਾਬਾ ਮਿਹਰ ਕਰੇ, ਗਾਹਾਂ ਦੁੱਗਣੀਆਂ ਲੈ ਕੇ ਆਈਏ।
ਅੱਛਾ, ਤੇ ਬਈ ਆਹ ਮੇਲੇ ਬਾਰੇ ਦੱਸ ਵੀ ਇੱਥੇ ਮੱਥਾ ਕਿਉਂ ਟਿਕਾਉਣ ਲਿਆਉਂਦੇ ਹੁੰਦੇ ਨੇ?
ਇਹ ਤਾਂ ਵੀਰੇ ਸਰਦਾ ਯਾਰ ਅੱਡੋ ਅੱਡੀ ਹੈਂ, ਕੋਈ ਕਿਵੇਂ ਲਿਆਉਂਦਾ, ਕੋਈ ਕਿਵੇਂ ਲਿਆਉਂਦਾ ਭਰਾਵਾ, ਅੱਡੋ ਅੱਡੀ ਸ਼ੌਂਕ ਨੇ ਬੰਦਿਆਂ ਨੇ।
ਅੱਛਾ। ਨਾ ਜਿਵੇਂ ਹੁਣ ਕਾਲੇ ਕਾਲਾ ਮੇਲਾ ਹੁੰਦਾ ਨਾ ਮਾਤਾ ਦਾ।
ਵਿੱਚ ਤਾਂ ਬੰਦੇ ਵੀਰੇ ਯਾਰ ਵਪਾਰ ਲੈਣ ਦੇ ਵਿੱਚ ਆਉਂਦੇ ਆ ਇੱਥੇ।
ਅੱਛਾ।
ਵਿੱਚ ਬੰਦੇ ਜਿਵੇਂ ਹੁਣ ਅਸੀਂ ਆਏ ਆ, ਅਸੀਂ ਚੌਂਕੀ ਭਰਨ ਆਏ ਆ, ਆਏ ਅੱਡੋ ਅੱਡੀ।
ਹਾਂ, ਨਹੀਂ ਜਿਵੇਂ ਆਪਣੇ ਉਹ ਕਾਲੇ ਕੀ ਮੇਲਾ ਲੱਗਦਾ ਹੁੰਦਾ, ਉੱਥੇ ਕਹਿੰਦੇ ਵੀ ਇਹਨਾਂ ਦੇ ਵੀ ਉਹ ਫੁੰਸੀ ਫੋੜਾ ਨਹੀਂ ਹੁੰਦਾ ਹਨਾ, ਵੀ ਇੱਥੇ ਕੀ ਹੁੰਦਾਗਾ?
ਹਾਂ ਹਾਂ, ਇੱਥੇ ਵੀ ਆ ਯਾਰ ਵੀਰੇ ਤੰਦਰੁਸਤੀ ਵਾਸਤੇ ਆਉਂਦੇ।
ਅੱਛਾ, ਆਈਆਂ ਇੱਥੇ ਵੀ ਉਹੀ ਹੈ।
ਹਾਂ, ਆਈ ਆ। ਹਾਂ, ਉਹੀ ਚੀਜ਼ ਆ। ਇਹ ਯਾਰ ਬਈ ਕਿਸੇ ਖਾਣ ਸੁੱਖ ਹੈਗਾ, ਉਹ ਬਾਬੇ ਦੇ ਦਰਗਾਹ ਵੀ ਕਿਤੇ ਵੀ ਸਾਡੇ ਜਾਂਦੇ ਆ, ਉਹ ਆਜ਼ਾਦ ਵੀ ਰੱਖ ਲੈਂਦੇ ਆ।
ਹੂੰ ਹੂੰ ਅੱਛਾ,
ਅੱਡੋ ਅੱਡੀ ਮਾਣ ਆ ਉਹ ਜਿਹਦੇ ਹਿਸਾਬ ਨਾਲ ਕਿਸੇ ਦਾ ਚੱਲਦਾ ਹੈਗਾ।
ਠੀਕ ਆ। ਲੈ ਹੁਣ ਬੱਕਰੀਆਂ ਦਿਖਾਈਏ ਬਈ ਤੁਹਾਡੀਆਂ।
ਹਾਂ, ਬੱਕਰੀਆਂ
ਕਿਹੜੇ ਰੰਗ ਦਾ ਸ਼ੌਂਕ ਆ ਬਾਈ ਜ਼ਿਆਦਾ ਤੁਹਾਨੂੰ?
ਬੱਕਰੀਆਂ ਦਾ ਬਈ ਕਾਲੀਆਂ ਆ ਸ਼ੇਰਾਂ, ਸਾਡੇ ਕੋਲ ਸਾਰੇ ਰੰਗ ਹੀ ਆ।
ਸਾਰੇ ਰੰਗ ਹੀ ਨੇ।
ਹਾਂ, ਉਹ ਅਸੀਂ ਜ਼ਿਆਦਾ ਕਾਲੀ ਰੱਖ ਕੇ ਰਾਜੀ।
ਕਾਲੀ ਹੈ।
ਹਾਂ,
ਬਾਹਰੋਂ ਬੂਰੋਂ ਤਾਂ ਨਹੀਂ ਖਰੀਦੀਆਂ, ਘਰ ਦੀਆਂ ਨੇ ਆਪਣੀਆਂ ਇਹ?
ਘਰ ਦੀਆਂ ਬਈ ਯਾਰ, ਬਾਹਰੋਂ ਤਾਂ ਬਹੁਤ ਘੱਟ ਖਰੀਦਦੇ ਆ।
ਬਹੁਤ ਘੱਟ ਹੈ। ਠੀਕ ਆ, ਵੇਚੀਆਂ ਬੁੱਚੀਆਂ ਤਾਂ ਹੋਣਗੀਆਂ।
ਹਾਂ ਹਾਂ, ਵੇਚ ਰਹੇ ਹੈਗੇ ਹਰ ਥਾਂ।
ਕਿੰਨੀ ਕੁ ਮਹਿੰਗੀ ਬੱਕਰੀ ਵੇਚੀ ਹੋਊ ਬਾਈ?
ਯਾਰ ਬਾਈ, ਇਹ ਬੱਕਰੀ ਤਾਂ 70,000 ਦੀ ਵੇਚੀ ਹੈ।
70,000 ਦੀ।
ਹਾਂ, ਲੱਖ ਦੀ ਵੇਚੀ ਹੈ ਵੀਰੇ, ਲੱਖ ਦੀ ਵੀ ਵੇਚੀ ਹੈ।
ਕਿੱਥੋਂ ਦੇ ਲੈ ਕੇ ਗਏ ਸੀ? ਹੈਂ? ਅੱਛਾ, ਘਰੋਂ ਲੈ ਕੇ ਗਏ ਸੀ ਆ ਕੇ ਰਾਜਸਥਾਨ ਦੇ?
ਹਾਂ, ਘਰੋਂ ਆ ਕੇ ਲੱਗੇ ਵੀਰੇ ਰਾਜਸਥਾਨ ਦੇ। ਹਾਂ, ਰੋੜਾਂ ਵਾਲੀ ਦਾ ਬੰਦਾ ਸੀਗਾ ਅਸ਼ੋਕ।
ਕਦੋਂ ਵੇਚੀ ਆ ਉਹ? ਪਹਿਲਾਂ ਕਿ ਹੁਣ ਕਿਤੇ?
ਆ ਹੋ ਗਏ ਬਾਈ 6-7 ਮਹੀਨੇ।
6-7 ਮਹੀਨੇ ਹੋ ਗਏ।
ਹਾਂ, ਉਹ ਵੇਚੀ।
ਠੀਕ ਹੈ। ਆਹ ਬੱਕਰੇ ਬਾਰੇ ਦੱਸੀ ਬਾਈ, ਕੀ ਡਿਟੇਲ ਆ ਇਹਦੀ, ਕਿੰਨੇ ਦੰਦ ਹੋ ਗਏ ਇਹ?
ਹਾਂ, ਇਹ ਬਾਈ 6 ਦੰਦ ਹੋ ਗਏ ਵੀਰੇ।
6 ਦੰਦ।
ਹਾਂ।
ਆ ਇਹਦੇ ਕੀ ਮੂਰੀ ਪਾਈ ਆ? ਹੈ ਤੰਗ ਕਰਦਾ ਕੋਈ ਪਾਤੀ ਸ਼ੌਂਕ ਨੂੰ?
ਹਾਂ, ਮੂਰੀ ਪਾਈ ਆ। ਨਹੀਂ ਉਹੀ ਪਾਤੀ ਬਾਈ ਸਾਂ ਕੋਲ ਯਾਰ, ਵੀ ਚੱਲ ਮੇਰਾ ਖੜਾ ਆ।
ਅੱਛਾ, ਗਾਨੀਆਂ ਪੁਰਾਣੀਆਂ ਲੱਗਦੇ ਨੇ ਨਾ ਬਈ। ਆ ਫੋਨ ਬੰਦ ਕਰੀ।
ਹਾਂ ਬਾਈ, ਤੇ ਆਹ ਘਰੂ ਪਾਲਾ ਹੋਇਆ ਬੱਕਰਾ ਆ ਕੋਈ।
ਅੱਛਾ, ਨਾ ਗਾਨੀਆਂ ਬਈ ਕਿੰਨੀਆਂ ਕੁ ਪੁਰਾਣੀਆਂ ਨੇ ਇਹ?
ਇਹ ਗਾਨੀ ਦਾ ਵੀਰੇ ਹੋ ਗਏ 6-8 ਸਾਲ ਬਣਾਈਆਂ ਨੂੰ।
6-7 ਸਾਲ। ਕਿੱਥੋਂ ਬਣਾਈ ਸੀ ਬਾਈ ਇਹ?
ਹਾਂ, ਇਹ ਬਾਈ ਯਾਰ ਅਸੀਂ ਬਣਵਾਈਆਂ ਸੀ, ਉੱਥੋਂ ਪਿੰਡ ਹੀ ਮੁੰਡਾ ਬਣਾਉਂਦਾ ਸਾਡਾ, ਇੱਥੇ ਨਾਲ ਹੀ ਖੜਾ ਨਿੱਕਾ, ਉਹਨੇ ਬਣਾਈਆਂ।
ਜੇਠੂ ਕਿਆਂ ਦੀ ਬਣਾਉਂਦਾ?
ਹਾਂ, ਮੁੰਡਾ ਇੱਥੇ ਨਾਲ ਆ ਖੜਾ ਨਿੱਕਾ, ਇਹ ਬਣਾਉਂਦਾ ਬਾਈ ਯਾਰ।
ਕਿਹੜਾ ਬਾਈ ਨਿੱਕਾ ਕਿਹੜਾ? ਆਈ ਬਾਈ ਮੂਰੇ ਆ, ਤੈਂ ਬਣਾਈ ਆ ਬਾਈ ਗਾਨੀ?
ਹਾਂ ਇਹ ਹਾਂ
ਠੀਕ ਆ। ਹੋਰ ਹੈਗੀਆਂ ਬਾਈ ਬਣਾ ਘਰੇ?
ਹਾਂ ਹਾਂ, ਬਣਾਈਆਂ ਹੋਈਆਂ ਬਾਈ ਯਾਰ ਅਸੀਂ।
ਇਹ ਆਹ ਗਾਨੀ ਆ ਜਿਹੜੀ ਬਾਈ ਬੱਕਰੇ ਦੇ ਪਾਈ ਆ ਹਨਾ, ਕਿੰਨੇ ਪੈਸਿਆਂ ਦੀ ਆ ਇਹ?
ਹਾਂ ਯਾਰ ਬਾਈ ਅਸੀਂ
ਇਹ ਇੱਥੋਂ ਲੈਣੀਆਂ ਤਾਂ ਜੀ 1000 1200 ਤੋਂ ਘੱਟ ਨਹੀਂ ਦਿੰਦੇ, 1500 ਤੱਕ ਵੀ
ਆਹਾ ਠੀਕ ਹੈ।
ਹਾਂ ਇਹ ਹੁਣ
ਰੇਟ ਹੈਗੀ।
ਤੂੰ ਕਿੰਨੇ ਦੀਆਂ ਦਿੰਨਾ ਇਹ?
ਇਹਦਾ ਇੱਥੇ ਨਾ ਅਸੀਂ ਤਾਂ ਆਪਦੇ ਆਪ ਦੀ ਬਣਾਉਣਾ ਵੀਰੇ, ਅਸੀਂ ਕਿਸੇ ਦੀ ਨਹੀਂ ਨਾ ਵੇਚਣੇ ਨਹੀਂ।
ਅੱਛਾ, ਆਪ ਵੇਚਦੇ ਨਹੀਂ ਹੈਗੇ?
ਪਸ਼ੂਆਂ ਖਾਤਰ ਆਪ ਹੀ ਬਣਾਉਣਾ
ਅੱਛਾ ਠੀਕ ਆ, ਵੇਚਣ ਵਾਲਾ ਕੰਮ ਨਹੀਂ, ਮੈਂ ਕਿਹਾ ਕਿਤੇ ਵੀ ਵੇਚਦੇ ਬਣਾ ਕੇ।
ਨਹੀਂ ਨਹੀਂ, ਵੇਚਣੇ ਨਹੀਂ ਵੀਰੇ ਯਾਰ, ਅਸੀਂ ਹੁਣ ਤਾਂ ਆਪ ਦੀ।
ਕਿੰਨੇ ਦਿਨ ਲੱਗ ਜਾਂਦੇ ਆ ਬਈ ਆਹ ਗਾਨੀ ਤੇ?
ਵੀਰੇ ਯਾਰ, 2-3 ਘੰਟੇ ਤਿਆਰ ਕਰ।
2-3 ਘੰਟਿਆਂ 'ਚ ਤਿਆਰ ਹੋ ਜਾਂਦੀ ਆ। ਠੀਕ ਆ। ਆ ਬਈ ਮਿਲ ਜਾਂਦੇ ਹੁਣ ਆਹ ਮਣਕੇ ਘੋਗੇ ਘੁੱਗੇ ਜੇ?
ਹਾਂ, ਸਾਰਾ ਕੁਝ ਮਿਲਦਾ ਵੀਰੇ।
ਅੱਛਾ,
ਇਹ ਅਸੀਂ ਇਕੱਠੇ ਲੈ ਕੇ ਆਏ ਸੀਗੇ ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ ਮਿਲ ਜਾਂਦੇ ਆ।
ਹਾਂ, ਮਲੇਰਕੋਟਲੇ ਤੋਂ ਇਕੱਠੇ ਲੈ ਕੇ ਆਏ ਸੀਗੇ, ਲੈ ਕੇ ਘੋਗੇ ਨਾਲੇ ਆਹ ਘੁੰਗਰੂ ਮਣਕੇ ਮੁਣਕੇ।
ਹੂੰ ਅੱਛਾ।
ਹਾਂ ਲੱਗਦੀ
ਤਾਂ ਇਹ ਬਾਈ
2-3 ਘੰਟੇ ਚ ਨਹੀਂ ਤਿਆਰ ਹੁੰਦੀ।
ਬਾਈ ਵੀਰੇ ਬਾਈ ਮੇਰੀ ਗੱਲ ਸੁਣ ਵੱਡੇ ਭਾਈ, ਜਿੰਨੀਆਂ ਬੱਕਰੀਆਂ ਸਾਡੀਆਂ ਪਾਈਆਂ ਹੋਈਆਂ ਗਾਨੀਆਂ ਨੇ ਵੀਰੇ, ਤੁਸੀਂ ਕਹਿੰਦੇ ਤਿਆਰ ਨਹੀਂ ਹੋਣੇ।
ਇਹ ਕਰ ਦਿੰਦਾ ਫਿਰ, ਇਹ ਕਾਰੀਗਰ ਆ ਬੰਦਾ, ਇਹੀ ਕੰਮ ਕਰਦਾ ਇਹ। ਹਾਂ, ਸਾਰੀਆਂ ਲੈ ਗਾਨੀਆਂ ਦਿਖਾਉਂਦੇ ਆ।
ਬਈ ਯਾਰ ਕਿਵੇਂ
ਆਇਆ ਕਰ, ਆਇਆ ਕਰ ਬਾਈ, ਤੂੰ ਇੱਥੇ ਇੱਥੇ ਗਾਨੀ ਲਿਆ ਵੀਰੇ।
ਉਹ ਕਰ ਦਿੰਦਾ ਇਹ ਸੁਨੇਹਾ ਕਰ ਦਿੰਦਾ, ਪਹਿਲਾਂ ਕਰ ਦਿੰਦਾ ਇਹ।
ਆਇਆ ਕਰ ਵੀਰੇ, ਇੱਥੇ ਗਾਨੀ ਲਿਆ, ਗਾਨੀ ਤੈਨੂੰ ਤਿਆਰ ਕਰਕੇ ਦੇ ਇਹ ਬਾਈ ਮਤਲਬ ਪੂਰੇ ਦੰਦ ਹੋ ਗਏ ਨੇ ਕਿ ਪੂਰੇ ਦੰਦ ਹੋ ਗਿਆ।
ਬਾਈ ਬੱਕਰਾ ਕਿਹ ਦੰਦ ਹੋ ਗਿਆ ਤੁਹਾਡਾ? ਪੂਰੇ ਦੰਦ ਹੋ ਗਿਆ।
ਹਾਂ, ਜਵਾਨ ਆ ਤਾਂ।
ਅੱਛਾ, ਇਹ ਕਿਹੜੀ ਬੱਕਰੀ ਦਾ ਬਈ?
ਹਾਂ, ਕੱਢ ਗਿਆ
ਹਾਈਟ ਇਹਨੇ ਘੱਟ ਚੱਕੀ ਆ ਯਾਰ, ਹਾਈਟ ਘੱਟ ਕੀਤੀ ਆ ਬੱਕਰੇ।
ਹੈਂ। ਇਹ ਹਾੜ ਯਾਰ ਨਹੀਂ ਮਾਂ ਗੁਜ਼ਰ ਗਈ ਹੈ ਵੀਰੇ, ਦੁੱਧ ਦੀ ਘਾਟ ਰਹੀ।
ਅੱਛਾ, ਦੁੱਧ ਦੱਧ ਤੋਂ ਘਾਟ ਰਹਿ ਗਈ ਦੁੱਧ ਦੀ। ਅੱਛਾ।
ਹਾਂ, ਇਹ ਊਂ ਕਿ ਕਿਸੇ ਪਾਸੇ ਬੱਚਿਆਂ ਦੀ ਮਾਰ ਨਹੀਂ ਹੈਗੀ, ਇਹ ਬੱਚੇ ਵੀ ਹੈਗੇ ਆ, ਘਰੇ ਵੀ ਬੱਚੇ ਆ।
ਠੀਕ ਹੈ। ਆ ਵੀ ਘਰੀ ਬਣਾਈ ਹੋਈ ਨੇ ਗਾਨੀਆਂ ਬੱਕਰੀਆਂ ਵਾਲੀਆਂ,
ਨਹੀਂ ਬਾਈ, ਇਹ ਮੁੱਲ ਦੀਆਂ ਬਾਈ ਯਾਰ।
ਮੁੱਲ ਲੈਤੀਆਂ ਨੇ?
ਹਾਂ, ਜਿਵੇਂ ਆਹ ਗਾਨੀਆਂ ਆਹ ਘਰ ਦੀ ਗਾਨੀ ਸਾਡੀ ਆਪਦੀ ਬਣਾਈ ਹੋਈ ਆ।
ਅੱਛਾ।
ਜਿਵੇਂ ਉਹ ਬੱਕਰੀ ਪਾਈ ਹੋਈ ਵੱਡੇ ਮਾਣਕਾਂ ਦੀਆਂ ਆ ਆਹ ਹਾਂ, ਇਹ ਵੀ ਬੱਕਰਾ।
ਆ ਬੱਕਰਾ ਆ ਲਿਆ ਨਾ ਮੂਰੇ।
ਹਾਂ, ਇਹ ਆਹ ਬੱਕਰਾ ਬਣ
ਇਹਨੂੰ ਘੱਟ ਸ਼ਿੰਗਾਰਿਆ ਬਈ, ਇਹਨੂੰ ਵੱਧ ਸ਼ਿੰਗਾਰਤਾ।
ਹੈ। ਇਹ ਯਾਰ ਬੱਚਾ ਬਾਈ ਹੁਣ ਰੱਖਿਆ ਗਾ ਇਹ।
ਆ ਬੱਕਰੇ ਇਹ ਆ ਹੁਣ ਰੱਖਿਆ।
ਹਾਂ, ਇਹ ਹੁਣ ਰੱਖਿਆ, ਇਹ ਪਹਿਲਾਂ ਦਾ।
ਅੱਛਾ, ਆ ਹੁਣ ਰੱਖਿਆ ਪਹਿਲਾਂ ਦਾ। ਇਹ ਕਿੰਨੇ ਦੰਦ ਹੋ ਗਿਆ?
ਕਿਹੜਾ? ਇਹ ਵੀ ਬਾਈ 6 ਦੰਦ ਹੋ ਗਿਆ ਉਹ।
ਆਹਾ। ਅੱਛਾ, ਇਹ ਹਾਈਟ ਕੱਢ ਗਿਆ ਨਾ ਬਈ।
ਇਹ ਹਾੜ ਕੱਢੂਗਾ ਵੀਰੇ।
ਠੀਕ ਹੈ।
ਹਾਂ,
ਕਿੰਨੇ ਟਾਈਮ ਬਾਅਦ ਖੂਨ ਪਾੜਦੇ ਹੋ ਬਈ ਬੱਕਰੀਆਂ 'ਚ ਫਿਰ?
ਇਹ ਬੱਕਰਾ ਵੀਰੇ ਹੁਣ ਇਹ ਬਾਦਲੇ ਹੀ ਆ, ਇਹ ਅਸੀਂ ਚੋਮੋ ਤੋਂ ਲੈ ਕੇ ਆਏ ਆ।
ਬੱਕਰਾ ਕਿੰਨੇ ਟਾਈਮ ਬਾਅਦ ਬਦਲਦੇ ਹੋ? ਚੋਮੋ ਵਾਲੀਆਂ ਬੱਕਰੀਆਂ ਦਾ ਇਹ?
ਹਾਂ, ਇਹ ਚੋਮੋ ਵਾਲਿਆਂ ਬੱਕਰੀਆਂ ਬੱਚਾ ਇਹ ਉਹਨਾਂ ਤੋਂ ਲੈ ਕੇ।
ਚੋਮੋ ਵਾਲਿਆਂ ਦੀ ਬਈ ਵੀਡੀਓ ਬਣਾ ਕੇ ਆਏ ਆਪਾਂ। ਇੱਧਰ ਨੂੰ ਕਰੀ ਬਈ, ਚੋਮੋ ਵਾਲਿਆਂ ਦਾ ਬੱਕਰਾ ਦਿਖਾਈਏ ਫਿਰ।
ਦੇਖਾ ਆ ਫੜੀ ਬੱਕਰਾ, ਆ ਛੋਟਾ ਫੜੋ।
ਲੈ ਵੀ ਬੱਕਰਾ ਦਿਖਾਉਣਾ ਤੁਹਾਨੂੰ ਚੋਮੋ ਵਾਲਿਆਂ ਦਾ ਬਈ।
ਉਹਨੇ
ਛੱਡ ਦੇ, ਛੱਡ ਦੇ, ਕੰਨ ਛੱਡ ਦੇ।
ਇਹ ਬੱਕਰਾ ਲੈ ਕੇ ਆਏ ਵੀਰੇ ਅਸੀਂ, ਛੋਟਾ ਜਿਹਾ ਲੈ ਕੇ ਆਏ ਸੀਗੇ ਇਹ ਆਪ।
ਕਿੰਨੇ ਕਿੰਨੇ ਕਿੱਡਾ ਕੁ ਲਿਆਂਦਾ ਸੀ ਇਹ?
ਇਹ ਵੀਰੇ 3 ਕੁ ਮਹੀਨਿਆਂ ਦਾ ਬੱਚਾ ਲੈ ਕੇ।
ਤਿੰਨ ਕੁ?
ਹਾਂ, 6 ਦੰਦ ਹੋ ਗਿਆ ਬਾਈ।
ਹੁਣ 6 ਦੰਦ ਹੋ ਗਿਆ ਹੈ। ਚੋਮੋ ਵਾਲਿਆਂ ਦਾ ਪੱਕੀ ਗੱਲ ਆ?
ਲਾ ਯਾਰ ਬਾਈ, ਬਾਵਲੇ ਦੀ ਬੱਕਰੀ ਆ ਬੱਕਰਾ।
ਬਾਵਲੇ ਦੀ ਆ।
ਹਾਂ, ਬਾਵਲੇ ਦੀ ਬੱਕਰੀ ਆ। ਫੋਨ ਕਰਕੇ ਪੁੱਛ ਲੈ ਜਿਹੜਾ ਮਰਜੀ ਯਾਰ, ਜਿਹੜਾ ਕੋਈ ਝੂਠ ਬੋਲਦੇ ਤੇਰੇ ਕੋਲ।
ਠੀਕ ਹੈ। ਲਓ ਵੀ ਬਾਈ, ਖਾਣ ਦਾ ਚੰਗਾ ਉਹਨਾਂ ਦਾ।
ਹਾਂ ਹਾਂ, ਛੱਡਿਆ ਬਈ।
ਤੇ ਹੁਣ ਇਹ ਬੱਕਰੀਆਂ ਦੇ ਛੱਡਿਆ ਹੋਇਆ? ਛੱਡਤਾ ਹੈ।
ਹਾਂ, ਪਹਿਲੀ ਵਾਰੀ ਵੀ ਰਿਜ਼ਲਟ ਆਇਆ ਵੀਰੇ ਇੱਕ ਵਾਰੀ ਪਹਿਲਾਂ।
ਰਿਜ਼ਲਟ ਤਾਂ ਨਹੀਂ ਆਇਆ ਕੋਈ? ਹੈਗਾ ਮੇਮਣਾ?
ਇੱਥੇ ਨਹੀਂ ਲੈ ਕੇ ਨਹੀਂ ਆਏ ਵੀਰੇ, ਘਰੇ ਹੀ ਆ।
ਲੈ ਕੇ ਨਹੀਂ ਆਇਆ, ਕਰਿਆ?
ਹਾਂ, ਘਰੇ।
ਇੱਕ ਸੂਈ ਆ ਬੱਕਰੀ ਬਸ ਅਜੇ?
ਹਾਂ, ਇਹਦੇ ਇੱਕ ਦੋ ਬੱਕਰੀਆਂ ਲਵਾਈਆਂ ਸੀ ਵੀਰੇ।
ਇੱਕ ਦੋ ਹੀ ਲਵਾਈਆਂ ਸੀ।
ਹਾਂ, ਅਸੀਂ ਉਹ ਤੋਂ ਹੀ ਜ਼ਿਆਦਾ ਲਵਾਉਣੇ ਆ।
ਅੱਛਾ, ਉਹ ਤੋਂ ਹੈ।
ਹਾਂ, ਉਹ ਤੋਂ ਹੀ ਜ਼ਿਆਦਾ ਲਵਾਉਣੇ।
ਹੁਣ ਇਹ ਤੋਂ ਲਵਾਵੋਗੇ?
ਹਾਂ, ਇਹ ਦੁਬਾਰੇ ਤੋਂ ਲਵਾਵਾਂਗੇ, ਬਲੱਡ ਲਾ ਦੇ ਬਾਲਦੇ ਹੀ ਰਹਿੰਦੇ ਆ।
ਆਹਾ, ਇਹ ਡੱਬੀ ਜੀ ਕਿਵੇਂ ਆ ਗਈ?
ਹਾਂ,
ਉਹਨਾਂ ਲਵੇ ਤਾਂ ਕਾਲੀਆਂ ਤੇ ਲੋਹੀਆਂ ਨੇ ਬਾਈ।
ਨਹੀਂ ਵੀਰੇ, ਕਾਲੀਆਂ ਵੀ ਹੈਗੀਆਂ, ਕਾਲੀਆਂ ਉੱਧਰ ਬੈਠੀਆਂ ਬੱਕਰੀਆਂ।
ਅੱਛਾ।
ਆਹ ਆਹ ਕਾਲੀਆਂ ਪੱਠਾਂ ਬਾਈ,
ਲੈ ਵੀ ਪੱਠਾਂ ਵੀ ਬਾਈ ਚੰਗੀਆਂ ਨੇ ਬਾਈਆਂ ਲਵੇ।
ਆਓ ਕਾਲੀਆਂ ਆ ਬੱਕਰੀਆਂ ਸੰਗ ਲਾ ਲਾ।
ਆ ਸ਼ੇਰੀ ਜੀ ਕਰੀ ਬਈ ਆ।
ਕਿਹੜੀ ਸ਼ੇਰੀ ਆਹ?
ਤੇਰੀ ਬਣਾਉਣੀ ਆ ਨਾ, ਆ ਜਾ।
ਆਹ ਬਾਈ ਥੋੜਾ ਇੱਕ ਮਿੰਟ ਖੜ।
ਅੱਛਾ ਉੱਥੇ ਚੱਲ, ਬੱਕਰੀਆਂ ਲਵੇ ਚੱਲਦੇ ਆ ਫਿਰ। ਆ ਗਿਆ ਕਰ ਦਿੰਦੇ।
ਆ ਸ਼ੇਰੀ ਬੱਕਰੀ ਆ।
ਲਓ ਬਈ ਆ ਸ਼ੇਰੀ ਬੱਕਰੀਆਂ ਤੇ ਕਿਹੜੇ ਦੀ?
ਇਹ ਉਹ ਬਾਈ ਦੀਆਂ ਨਿੱਕੇ ਦੇ ਘਰ ਦੀ ਬੱਕਰੀ ਆ। ਆ ਨਿੱਕੇ ਬਾਈ ਦੀ ਹੈ, ਨਿੱਕੇ। ਹਾਂ, ਇਹ ਨਿੱਕਾ।
ਤੇਰੇ ਬਈ ਘਰ ਦੀਆਂ ਹੈ?
ਹਾਂ, ਇਹ ਬਾਈ ਦੇ ਘਰ ਦੀਆਂ ਬੱਕਰੀਆਂ, ਸਾਡੇ ਨਾਲ ਹੀ ਰਹਿੰਦੇ ਆ, ਇਕੱਠੀ ਮਾਲ ਚਾਰਦੇ ਆ, ਇੱਕ ਪਿੰਡ ਦੇ ਆ, ਕਿਤੇ ਐ ਵੱਖਰੇ ਨਹੀਂ ਹੋਏ, ਭਾਈਆਂ ਵਾਂਗੂ ਹੀ ਰਹਿੰਦੇ ਆ, ਕਿਤੇ ਕੋਈ ਲੜੇ ਬੋਲੇ ਨਹੀਂ ਅੱਜ ਤੱਕ।
ਇਕੱਠੀਆਂ। ਠੀਕ ਹੈ।
ਸਾਨੂੰ 4 ਸਾਲ ਹੋ ਗਏ ਮਾਲ ਤੇ ਇਕੱਠੇ ਰਹਿੰਦਿਆਂ ਨੂੰ, ਇੱਕ ਦੂਜੇ ਦਾ ਕੋਈ ਉਹ ਨਹੀਂ ਹੈਗਾ।
4 ਸਾਲ। ਬਾਹਰ ਬਾਹਰ ਚਾਰ ਦਿਓ ਇਕੱਠੇ।
ਹਾਂ, ਆ ਲੋਹੀ ਪੱਠ ਵਾਲੇ ਕਾਲੀਆਂ ਬੱਕਰੀਆਂ ਡੱਬੀਆਂ ਨੇ ਰੰਗ।
ਲੋਹੀ ਪੱਠ ਫੜ ਕੇ ਦਿਖਾ ਯਾਰ, ਲੋਹੀ ਉਹ ਬੈਠੀ
ਬੱਕਰੀਆਂ ਬਈ ਚੰਗੀਆਂ ਨੇ ਬਾਈਆਂ।
ਹਾਂ, ਆ ਬੱਕਰੀਆਂ ਪੋਪਲਾ ਲਾ ਲੈ ਯਾਰ ਇਹਨੇ ਓਏ, ਚੱਲ।
ਮੌਸਮ ਮੀਂਹ ਵਾਲਾ ਹੋਈ ਜਾਂਦਾ ਨਾ ਬਈ।
ਹਾਂ, ਮੌਸਮ ਹੈ।
ਰਾਤ ਉਰੀ ਸੀ ਫਿਰ ਰਾਤ।
ਹਾਂ, ਰਾਤ ਉਰੇ ਸੀ। ਆ ਬੱਕਰੀ, ਆ ਜਿਹੜੀ ਬੱਕਰੀ ਆ, ਇਹ ਉਸ ਬੱਕਰੇ ਤੋਂ ਲਵਾ ਕੇ ਸਵਾ।
ਚੌਮੋ ਵਾਲੇ ਦਿਖਾਈ ਐ ਨੂੰ ਕਰਕੇ ਨੂੰ ਡੱਬ ਚ ਟੰਗੀ ਫਿਰਦਾ।
ਹਾਂ
ਲੈ ਵੀ ਇਹ ਕਹਿੰਦੇ ਚੋਮੋ ਤੋਂ ਆਈ ਹੋਈ ਐ।
ਇਹ ਬੱਕਰੇ, ਹਾਂ, ਇਹ ਬੱਕਰੇ ਨਹੀਂ ਨਹੀਂ ਬਾਈ, ਇਹ ਬੱਕਰੇ ਪੱਠਾ ਵਾਲੇ ਸਾਡੇ ਘਰ ਦੀਆਂ ਨੇ।
ਪੱਠ ਲਿਆਂਦੀ ਸੀ? ਅੱਛਾ, ਕਰਦੇ ਆ।
ਇਹ ਬੱਕਰਾ ਲੈ ਕੇ ਆਈ।
ਦੇਖੋ ਬਾਈ, ਪੱਠਾਂ ਚੰਗੀਆਂ ਨੇ ਬਾਈ, ਬਾਈਆਂ ਲਵੇ ਬਰੀਡ ਹੈਗੀ ਆ।
ਹਾਂ, ਪਹਿਲਾ ਬੋਕ ਲੈ ਕੇ ਆਏ ਸੀਗੇ ਵੀਰੇ।
ਤੇ ਆਹ ਬੱਕਰੇ ਦਾ ਹਾਈਟ ਤਾਂ ਘੱਟ ਕਰਕੇ ਬਾਈ ਕਹਿੰਦਾ ਦੁੱਧ ਨਹੀਂ ਮਿਲਿਆ ਇਹਨੂੰ ਪੂਰਾ ਹਨਾ।
ਹਾਂ, ਇਹਨੂੰ ਦੁੱਧ ਨਹੀਂ ਮਿਲਿਆ, ਇਹ ਤਾਂ ਹੜ ਘਾਟਾ। ਰਿਜ਼ਲਟ ਬਹੁਤ ਵਧੀਆ, ਅਸੀਂ ਇਹ ਕੋਈ ਵੇਚਣਾ ਨਹੀਂ ਚਾਹੁੰਦੇ।
ਵੇਚਣਾ
ਦੋ ਖੜੀਆਂ, ਉਹ ਡੱਬੀ ਤੇ ਉਹ ਲੋਹੀ ਪੱਠ ਫੜ ਲਿਆ।
ਹਾਂ ਹਾਂ, ਉਹ ਆ ਰਿਹਾ ਆਪਦੇ ਬੱਕਰੇ ਆ ਇੱਥੇ ਕਾਲੀ, ਉਹ ਲਾਲ ਪੱਠ ਲਿਆ ਖੋਲ ਕੇ, ਉਹ ਆਪਣੇ ਇਸ ਬੱਕਰੇ ਦੀ ਆ।
ਲੈ ਵੀ ਚੰਗੀਆਂ ਨੇ ਬਾਈ ਬਾਈਆਂ ਲਵੇ। ਤੇ ਬਾਕੀ ਗੱਲਬਾਤ ਆਪਾਂ ਕਰਦੇ ਆਂ।
ਹਾਂ, ਉਹ ਉਹ ਬਾਈ ਕੋਲੇ ਖੜੇ
ਬਾਈ ਬੱਕਰੀ ਦਿਖਾਵਾਂਗੇ ਕੋਈ ਇੱਕ?
ਦਿਖਾਉਣਾ ਸਾਨੂੰ।
ਲੈ ਇੱਧਰ ਹੀ ਉੱਥੇ ਆ ਜਾ ਓਏ ਬਾਈਆਂ ਦੀ ਆ ਗਏ।
ਆ ਯਾਰ, ਰਿਜ਼ਲਟ ਦੇ। ਹਾਂ, ਇੱਥੇ ਕਰ ਜਾ। ਆ ਗਿਆ।
ਇੱਥੇ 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 ਇੱਥੇ
ਆ ਪੱਠ ਉਹ ਬੱਕਰੇ ਦੀ ਸਾਡੇ ਆਪ ਦੀ ਘਰੂ ਪੱਠਾ।
ਉਰੇ ਨੂੰ ਲਿਆ,
ਹਾਂ
ਉਰੇ ਲਿਆ।
ਹਾਂ, ਆ ਗਿਆ।
ਆ ਜਾ ਬਾਈ ਤੂੰ, ਤੇਰੇ ਮਾਈਕ ਲੱਗਿਆ ਹੋਇਆ।
ਆਇਆ ਚਾ ਗੱਲ।
ਲੈ ਵੀ ਆ ਇਹ ਰਿਜ਼ਲਟ ਆ
ਇਹ ਰਿਜ਼ਲਟ ਆ ਬਈ, ਆ ਬੱਕਰਾ ਸਾਡਾ।
ਵੱਡੇ ਦਾ ਰਿਜ਼ਲਟ ਆ ਬਾਈ, ਜਿਹਦਾ ਕੱਦ ਛੋਟਾ ਉਮਰ 'ਚ ਵੱਡਾ ਹੋਵੇ ਉਹਦਾ ਰਿਜ਼ਲਟ ਆ ਇਹ।
ਹਾਂ ਹਾਂ, ਰਿਜ਼ਲਟ ਆ ਬੱਕਰੇ ਦਾ।
ਅੱਛਾ, ਡੱਬੀ ਵੀ ਕੱਢ ਦਿੰਦਾ ਹੈ।
ਡੱਬੀ ਵੀ ਗਾੜ ਦਿੰਦਾ ਬਈ, ਸ਼ੇਰੀ ਵੀ ਸ਼ੇਰੀ ਪੱਠ।
ਸ਼ੇਰੀ ਆ, ਲੋਹੀ ਸ਼ੇਰੀ ਜੀ ਖੜੀ ਆ ਤੇ ਆ ਲੋਹੀਆਂ ਪੱਠਾਂ ਸੇ ਉਹਦੀਆਂ ਨੇ ਹੈ।
ਲੰਮੇ ਕੰਨਾਂ ਵਾਲੀ
ਹਾਂ, ਆ ਬੱਕਰਾ ਹੁਣ।
ਇਹ ਚੰਗੇ ਨੇ ਬਾਈ, ਰਿਜ਼ਲਟ ਚੰਗਾ ਪਾਉਂਦਾ ਯਾਰ।
ਹਾਂ, ਆ ਵਿਆਹ ਬਈ, ਉਹਨਾਂ ਬੱਕਰਿਆਂ ਦੀ ਭੈਣ ਆ।
ਅੱਛਾ, ਉਹਨਾਂ ਪੱਠਾਂ ਦੀ ਭੈਣ ਹੈ।
ਆ ਰਿਜ਼ਲਟ ਆ, ਪਹਿਲੇ ਸੂਏ ਸੂਈ ਆ ਨਾ ਹੀ
ਚੰਗਾ ਬਈ, ਚੰਗਾ ਰਿਜ਼ਲਟ ਚੰਗਾ।
ਪੱਠ ਬੜੀ ਸ਼ੇਰੀ ਪੱਠ ਆ, ਸ਼ੇਰੀ ਪੱਠ ਨੇ
ਕਿਹੜੀ? ਆ ਸ਼ੇਰੀ ਬਣੀ ਆ ਸ਼ੇਰੀ। ਹਾਂ, ਆ ਸਾਰੀਆਂ ਆੜਿਆਂ ਆ ਘਰੂ ਪੱਠਾਂ ਨੇ, ਕੋਈ ਅਸੀਂ ਮੁੱਲ ਨਹੀਂ ਖਰੀਦੀਆਂ।
ਤੇ ਘਰ
ਆ
ਸ਼ੇਰਾ ਵੀ ਸੁਣਦਾ ਗਾ।
ਇਹ ਹਜੇ ਕਿੰਨੇ ਦੰਦ ਹੋ ਗਿਆ?
ਸ਼ੇਰਾ ਵੀ ਹੁੰਦਾ ਗਾ।
ਆਹ
ਇਹ ਤਾਂ ਦੰਦ ਬਈ
ਇਹ ਛਿੱਗੀ ਹੋ ਗਈ।
ਸਿੱਗੀ ਹੋ ਗਈ, ਸੇਰਾ ਵੀ
ਹਾਂ, ਇਹ ਲਵਾਈ ਨਹੀਂ ਹਲੇ।
ਇਹ ਲਵਾਈ ਨਹੀਂ।
ਤੇ ਠੀਕ ਆ ਬਾਈ, ਧੰਨਵਾਦ।
ਹਾਂ।
ਓਕੇ।